APN web news, हर रोज एक नई खबर के साथ। अपना
ਕੋਟ ਖੁਰਦ ਵਿਖੇ ਲੈਂਡ ਪੁਲਿੰਗ ਨੀਤੀ ਦੇ ਵਿਰੋਧ 'ਚ ਜਲੰਧਰ ਕੈਂਟ ਦੇ 6 ਪਿੰਡਾਂ ਦੇ ਲੋਕਾਂ ਨੇ ਕੀਤੀ ਮੀਟਿੰਗ, ਜਿਸ ਵਿੱਚ ਬਲਵੀਰ ਸਿੰਘ ਕੋਟਕਲਾਂ, ਸੁਖਵੀਰ ਸਿੰਘ ਕੁੱਕੜਪਿੰਡ, ਅਮਰਦੀਪ ਸਿੰਘ ਨੰਗਲ ਕਰਾਖਾਂ, ਗੁਰਪ੍ਰੀਤ ਸਿੰਘ ਨੰਗਲ ਕਰਾਖਾਂ, ਬਲਕਰਨ ਸਿੰਘ ਸਰਪੰਚ ਕੋਟ ਖੁਰਦ, ਜੁਰਿੰਦਰ ਸਿੰਘ ਕੋਟ ਖੁਰਦ, ਜਸਕਰਨ ਸਿੰਘ ਬਾਈਆ ਪਾਲਾ ਕੋਟ ਖੁਰਦ, ਹਰਪ੍ਰੀਤ ਸਿੰਘ ਨੰਗਲ ਕਰਾਖਾਂ, ਕੁਲਦੀਪ ਸਿੰਘ ਕੁੱਕੜਪਿੰਡ ਸ਼ਾਮਿਲ ਹੋਏ।
ਇਸੇ ਤਰ੍ਹਾਂ ਰਾਜਗੜ੍ਹ ਹੈ, ਅੰਬੇਰਾ ਹੈ, ਇਹਦੇ ਤੋਂ ਇਲਾਵਾ ਹੋਰ ਕਈ, ਅਨੰਤ ਹੈ, ਮਨਪ੍ਰੀਤ ਇਆਲੀ ਦੀ ਕਲੋਨੀ ਦਾ ਨਾਂ ਸ਼ਾਇਦ। ਦਰਜਨਾਂ ਕਲੋਨੀਆਂ ਨੇ ਇਹੋ ਜਿਹੀਆਂ ਜਿੱਥੇ 1 ਲੱਖ ਰੁਪਏ ਗਜ ਤੋਂ ਲੈ ਕੇ 1,30,000 ਰੁਪਏ ਗਜ ਤੱਕ ਰਿਹਾਇਸ਼ੀ ਜ਼ਮੀਨ ਹੈ। ਤੁਸੀਂ ਹੈਰਾਨ ਹੋਵੋਗੇ, ਅੰਬੇਰਾ ਕਲੋਨੀ ਦੇ ਵਿੱਚ ਪੌਦੇ, ਰੁੱਖ ਲਾਏ ਜਾ ਰਹੇ ਹੈ।
ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਪੰਜਾਬੀਅਤ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੈਂਡ ਪੂਲਿੰਗ ਨੀਤੀ ਦਾ ਕਾਲਾ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਠੀਕ ਹੈ ਜੀ।
8 ਲੱਖ ਰੁਪਏ ਤੱਕ ਦਾ ਪਲਿਆ ਹੋਇਆ ਰੁੱਖ ਜਿਹੜਾ ਹੈਗਾ, ਉਹ ਉੱਥੇ ਲਾਇਆ ਜਾ ਰਿਹਾ। ਔਰ ਉਹਨਾਂ ਕਲੋਨੀਆਂ ਦੇ ਵਿੱਚ ਹੈਲੀਪੈਡ ਵੀ ਬਣਿਆ ਕਈਆਂ 'ਚ।
ਕਈ ਤਾਂ ਇਹ ਸੋਚਦੇ, ਚੱਲ ਸਾਡੇ ਤਾਂ 2 ਕਨਾਲ ਆਉਂਦੇ ਆ, ਸਾਡਾ ਕੀ ਆ, ਜਿਨ੍ਹਾਂ ਦੇ ਜ਼ਿਆਦਾ ਆਉਂਦੇ ਉਹ ਜਾਣ। ਇਹ ਗੱਲ ਨਹੀਂ, ਗੱਲ ਹੈਗੀ ਆ ਆਪਣੇ ਹਿੱਤਾਂ ਨੂੰ ਬਚਾਉਣ ਲਈ, ਸਾਨੂੰ ਆਪਣਾ ਭਾਈਚਾਰਾ ਬਚਾਉਣ ਲਈ, ਸਾਨੂੰ ਆਪਣੀ ਰੋਜੀ ਰੋਟੀ ਬਚਾਉਣ ਲਈ। ਜੇ ਜ਼ਮੀਨਾਂ ਹੀ ਚਲੇ ਗਈਆਂ, ਹੁਣ ਕਈ ਸਾਡੇ ਭਰਾ ਇਸ ਤਰ੍ਹਾਂ ਹੈਗੇ ਆ, ਜੇ ਜ਼ਮੀਨ ਥੋੜ੍ਹੀ ਵੀ ਆ, ਖੇਤ ਦੋ ਖੇਤ ਵੀ ਆ, ਉਹਨਾਂ ਨੇ ਸਾਈਡ ਤੇ ਕੋਈ ਨਾ ਕੋਈ ਹੋਰ ਧੰਦਾ ਸ਼ੁਰੂ ਕੀਤਾ ਆ, ਕੋਈ ਦੁੱਧ ਪਾਉਂਦਾ, ਕੋਈ ਹੋਰ ਕੋਈ ਕੰਮ ਕਰਦਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਜੀ ਨਿਵਾਜੀ ਗੁਰੂ ਮਹਾਰਾਜ ਦੀ ਸਾਧ ਸੰਗਤ ਜੀਓ।
ਕਿ ਉੱਥੇ ਤਾਂ ਹਰ ਬੰਦਾ ਪੜ੍ਹਿਆ ਲਿਖਿਆ ਹੈ, ਕਿਉਂਕਿ ਕੋਈ ਵੀ ਧਰਮਸ਼ਾਲਾ, ਕੋਈ ਵੀ ਮਸਜਿਦ, ਕੋਈ ਵੀ ਮੰਦਰ ਤੇ ਗੁਰੂ ਘਰ ਖੋਲ੍ਹਣ ਦੀ ਆਗਿਆ ਨਹੀਂ ਸੀ ਮਿਲਦੀ ਜਿੰਨਾ ਚਿਰ ਲਾਹੌਰ ਦੇ ਦਰਬਾਰ ਤੋਂ ਉੱਥੇ ਐਜੂਕੇਸ਼ਨ ਦਾ ਸਿਸਟਮ ਨਹੀਂ ਸੀ ਸ਼ੁਰੂ ਕੀਤਾ ਜਾਂਦਾ। ਸੋ ਕਾਇਦਾ ਏ ਨੂਰ ਜਿਹੜਾ ਸੀ, ਜਿਹਦੇ 'ਚ ਐਜੂਕੇਸ਼ਨ ਕਿਵੇਂ ਹਾਸਲ ਕਰਨੀ ਹੈ ਤੇ ਸੁਸਾਇਟੀ 'ਚ ਰਹਿਣਾ ਕਿਵੇਂ ਹੈ, ਉਹ ਖੋਹਣ ਵਾਸਤੇ ਜਦੋਂ ਅੰਗਰੇਜ਼ ਆਇਆ ਤੇ ਸਭ ਤੋਂ ਪਹਿਲਾ ਹੱਲਾ ਥਾਣਿਆਂ ਦੇ ਵਿੱਚ ਇੱਕ ਚਿੱਠੀ ਕੱਢ ਕੇ ਕੀਤਾ ਗਿਆ। ਦਾ ਸਿਸਟਮ ਬਹੁਤ ਉੱਚਾ ਸੀ। 1809 ਚ ਜਿਸ ਵੇਲੇ ਨਿਕਲ ਗਏ, ਉਹ ਸਾਡੇ ਇਲਾਕੇ 'ਚ ਜਾ ਕੇ ਦੇਖੋ, ਸੇਮ ਹੁੰਦੀ ਸੀ ਤੇ ਉਹ 100-100 ਫੁੱਟ ਦੇ ਜਿਹੜੇ ਸੇਮ ਨਾਲੇ ਸੀ, ਉਹਨਾਂ ਨੇ ਸੇਮ ਖਤਮ ਕਰਤੀ। ਜਿਹੜੇ ਸੇਮ ਨਾਲੇ ਚੰਡੀਗੜ੍ਹ ਦੇ ਆਲੇ ਦੁਆਲੇ ਸੀ।
ਬਜ਼ੁਰਗੋ, ਮੈਂ ਰਵਿਦਾਸੀਆ ਧਰਮ ਨੂੰ ਬਿਲੋਂਗ ਕਰਦਾ ਵਾਂ।
ਜਿਹੜੀ ਚੀਜ਼ ਬਹੁਤ ਜ਼ਰੂਰੀ ਹੈ, ਉਹ ਹੈਗੀ ਆ ਮੈਨ ਪਾਵਰ। ਮੈਨ ਪਾਵਰ ਕਿਸੇ ਵੀ ਦੇਸ਼ ਨੂੰ, ਕਿਸੇ ਮੁੱਦੇ ਨੂੰ ਹਾਸਲ ਕਰਨ ਲਈ ਬਹੁਤ ਜ਼ਰੂਰੀ ਹੈ, ਜਿਹੜੀ ਕਿ
ਕੁਲਵੰਤ ਸਿੰਘ ਜੀ ਟਵਾਣਾ ਕੋਟ ਕਲਾਂ ਤੋਂ, ਉਹ ਵੀ ਆਉਣ ਜੀ, ਉਹ ਆਪਣੇ 2 ਮਿੰਟ ਵਿਚਾਰ ਰੱਖਣ। ਉਹਨਾਂ ਤੋਂ ਬਾਅਦ ਸੁਖਵਿੰਦਰ ਸਿੰਘ ਜੀ ਫੌਜੀ ਕੋਟਖੁਰਦ ਤੋਂ, ਬਲਕਰਨ ਸਿੰਘ ਜੀ ਮੰਗਾ ਸਰਪੰਚ ਕੋਟਖੁਰਦ ਤੋਂ, ਕਿਉਂਕਿ ਇਹਨਾਂ ਨੇ ਆਪ ਸਾਡੇ ਨਾਲ ਕੰਟੈਕਟ ਕੀਤਾ, ਇਹ ਬਹੁਤ ਵੱਡੀ ਗੱਲ ਹੈ। ਬਹੁਤ ਵਧੀਆ ਬੁਲਾਰੇ ਆ ਜਿਹੜਾ ਇਹ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ ਔਰ ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਇਆ।
ਜੀ।
ਸੋ ਅਸੀਂ ਲੁਧਿਆਣੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਹ ਮੁਹਿੰਮ ਜਿਹੜੀ ਹੈ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੈਂਡ ਪੂਲਿੰਗ ਨੀਤੀ ਹੋ ਰਹੀ ਹੈ, ਕਿਉਂਕਿ ਇਹ ਗਲਤ ਨੀਤੀ ਹੈ, ਲੋਕ ਜਾਗਦੇ ਨੇ, ਲੋਕ ਸਿਆਣੇ ਨੇ।
ਜੀ। ਥੋੜਾ ਦੱਸੋਗੇ ਕੀ ਹੈਗੀ ਇਹ ਨੀਤੀ, ਕੀ ਹੈਗੀ, ਥੋੜਾ ਇਹਦੇ ਬਾਰੇ ਦੱਸੋਗੇ?
ਦੇਖੋ, ਲੈਂਡ ਪੂਲਿੰਗ ਨੀਤੀ ਦੇ ਤਹਿਤ ਇਹ ਹੈ ਕਿ ਸਰਕਾਰ ਦਾ ਕਿੱਲਾ ਲੈ ਕੇ ਉਹਨੂੰ ਚੌਥਾ ਹਿੱਸਾ ਜ਼ਮੀਨ ਦਿੱਤੀ ਜਾਣੀ ਹੈ ਔਰ 30,000 ਰੁਪਈਆ ਸਾਲ ਦਾ ਉਹਨੂੰ ਮੁਆਵਜ਼ਾ ਦਿੱਤਾ ਜਾਊਗਾ ਪ੍ਰਤੀ ਏਕੜ।
ਜੀ। ਜੀ।
ਸੋ ਜਿਸ ਵੇਲੇ ਉਹ ਜ਼ਮੀਨ ਵਿਕਸਿਤ ਹੋਏਗੀ ਸਾਲਾਂ ਮਗਰੋਂ, ਤੇ ਉਸ ਤੋਂ ਬਾਅਦ ਤੁਹਾਡਾ ਪਲਾਟ ਕਦੋਂ ਵਿਕਦਾ ਹੈ, ਕਦੋਂ ਨਹੀਂ ਵਿਕਦਾ, ਉਹਦੇ ਲਈ ਕੋਈ ਸਮਾਂ ਸੀਮਾ ਨਹੀਂ ਹੈ।
ਓਕੇ।
ਸੋ ਇਹ ਇੱਕ ਤਰ੍ਹਾਂ ਦੀ ਲੈਂਡ ਲੂਟਿੰਗ ਪਾਲਿਸੀ ਹੈ। ਸੋ ਇਹ ਲੈਂਡ ਲੂਟਿੰਗ ਪਾਲਿਸੀ ਦਾ ਵਿਰੋਧ ਕਰਨ ਵਾਸਤੇ ਅੱਜ 6 ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ ਸੀ।
ਕਿਹੜੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ?
ਦੇਖੋ, ਇਹ ਪਹਿਲੀਆਂ ਸਰਕਾਰਾਂ ਨੇ ਵੀ ਕੀਤਾ ਸੀ, ਅਕਾਲੀ ਭਾਜਪਾ ਸਰਕਾਰ ਨੇ ਵੀ ਕੀਤਾ ਸੀ, ਕਾਂਗਰਸ ਸਰਕਾਰ ਨੇ ਵੀ ਕੀਤਾ ਸੀ। ਇਹ ਨੀਤੀ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ।
ਜੀ।
ਸੋ ਪਹਿਲਾਂ ਗਲਾਡਾ ਵੱਲੋਂ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਸੀ, ਉਹ ਪਲਾਟ ਅਜੇ ਤੱਕ ਵਿਕ ਨਹੀਂ ਰਹੇ।
ਗਲਾਡਾ ਮਤਲਬ ਲੁਧਿਆਣੇ ਨਾ?
ਬਿਲਕੁਲ।
ਜੀ।
ਲੁਧਿਆਣੇ, ਇਸੇ ਤਰ੍ਹਾਂ ਅੰਮ੍ਰਿਤਸਰ ਵੀ ਹੋਈ, ਇਸੇ ਤਰ੍ਹਾਂ ਜਲੰਧਰ ਦੇ ਵਿੱਚ ਵੀ ਹੋਈਆਂ। ਉਹ ਜ਼ਮੀਨਾਂ ਨਹੀਂ ਵਿਕ ਰਹੀਆਂ ਜਿਹੜੀਆਂ ਸਰਕਾਰੀ ਅਥਾਰਟੀਆਂ ਵੱਲੋਂ ਖਰੀਦੀਆਂ ਗਈਆਂ ਸੀ, ਜ਼ਿਲ੍ਹਾ ਅਥਾਰਟੀਆਂ ਵੱਲੋਂ।
ਜੀ।
ਸੋ ਇਹ ਜ਼ਮੀਨਾਂ ਕਦੋਂ ਵਿਕਸਿਤ ਹੋਣਗੀਆਂ, ਕਦੋਂ ਉਹ ਪਲਾਟ ਵਿਕਣਗੇ, ਲੋਕਾਂ ਦੀ ਰੋਜੀ ਉਸੇ ਦਿਨ ਬੰਦ ਹੋ ਜਾਏਗੀ 50,000 ਏਕੜ ਦੇ ਵਿੱਚ। ਸੋ ਇਹ ਇੱਕ ਬਹੁਤ ਹੀ ਮੂਰਖਤਾ ਭਰੀ ਨੀਤੀ ਹੈ ਔਰ ਇਹਦੇ ਪਿੱਛੇ ਬਹੁਤ ਵੱਡਾ ਭ੍ਰਿਸ਼ਟਾਚਾਰ ਹੈ, ਕਿਉਂਕਿ ਜਿਹੜੀਆਂ ਲੁਧਿਆਣੇ ਦੇ ਵਿੱਚ ਮੈਂ ਜਾਣਦਾ ਕਿ ਜਨਪਥ ਹੋ ਗਿਆ, ਇਸੇ ਤਰ੍ਹਾਂ ਰਾਜਗੜ੍ਹ ਹੋ ਗਿਆ, ਅੰਬੇਰਾ ਹੋ ਗਿਆ, ਇਹ ਜਿਹੜੀਆਂ ਕਲੋਨੀਆਂ ਹੈਗੀਆਂ ਨੇ, ਸਨਵਿਊ ਹੋ ਗਈ, ਇਹਨਾਂ ਕਲੋਨੀਆਂ 'ਚ ਲਗਭਗ 25 ਕਰੋੜ ਨੂੰ ਕਿੱਲਾ ਵੇਚ ਰਹੀਆਂ ਨੇ, 1 ਲੱਖ ਰੁਪਏ ਗੱਜ ਜਗ੍ਹਾ ਰਿਹਾਇਸ਼ੀ ਵਿਕ ਰਹੀ ਹੈ।
ਜੀ।
ਸੋ ਸਰਕਾਰ ਲੈਂਡ ਪੂਲਿੰਗ 'ਚ ਜਦੋਂ ਜ਼ਮੀਨ ਲੈ ਕੇ ਆਈ ਤਾਂ ਉਹਨਾਂ ਨੇ ਜਿਹੜੀਆਂ ਜ਼ਮੀਨਾਂ ਦੇ ਸੌਦੇ ਕੀਤੇ ਹੋਏ ਸੀਗੇ 500-500 ਏਕੜ ਦੇ, ਸੋ ਉਹ ਸਰਕਾਰ ਨੂੰ 101% ਰਿਸ਼ਵਤ ਦੇ ਰਹੇ ਹੈ।
ABN web news, हर रोज एक नई खबर के साथ। Apna Punjab.